ਮਨਜੋਗ ਸੀਐਮ ਸਾਹਿਬ ਵੱਲੋਂ ਸਾਡੇ ਮਨਜੋਗ ਡੀਜੀ ਸਾਹਿਬ ਵੱਲੋਂ ਔਰ ਸਾਰੀ ਪੁਲਿਸ ਫੋਰਸ ਵੱਲੋਂ ਡਾਕਟਰ ਕੇਐਸ ਤਾਲੀਵਾਲ ਸਾਹਿਬ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਇਹਦੇ ਲੋ ਸ਼ੁਕਰਗੁਜ਼ਾਰ ਆਂ ਕਿ ਉਹਨਾਂ ਨੇ ਇੰਨਾ ਵੱਡਾ ਇਹ ਬੀੜਾ ਚੁੱਕ ਕੇ ਸਾਡੀ ਮਦਦ ਵਾਸਤੇ ਸਾਡੇ ਆਪਣੇ ਘਰ ਆਏ। ਸਬ ਤੋਂ ਮੇਨ ਗੱਲ ਇਹ ਹੈ ਕਿ ਵਰਲਡ ਕੈਂਸਰ ਕੇਅਰ ਔਰ ਮੈਂ ਬਹੁਤ ਸਾਲ ਪਹਿਲਾਂ ਮੁਹਾਲੀ ਦੇ ਵਿੱਚ ਇਹਨਾਂ ਦਾ ਕੈਂਪ ਇੱਕ ਵਾਰ ਦੇਖਿਆ ਸੀ। ਔਰ ਉਸ ਤੋਂ ਬਹੁਤ ਇੰਪਰੂਵਮੈਂਟ ਕਰ ਰਹੇ ਨੇ ਵਿੱਚ ਸ਼ੋਸ ਕਿ ਪ੍ਰੋਗਰੈਸਿਵ ਕਿੰਨੇ ਨੇ ਆਪਾਂ ਸਾਰੇ ਹਸਪੀਟਲਸ ਜਾਣਦੇ ਆ ਲੈਬਾਰਟਰੀਜ਼ ਜਾਣਦੇ ਆ ਇਹ ਸਾਡੇ ਘਰ ਵਿੱਚ ਆ ਕੇ ਸਾਨੂੰ ਚੈੱਕ ਕਰ ਰਹੇ ਵਿੱਚ ਇਸ ਮੋਬਾਈਲ ਫੈਸਿਲਿਟੀ ਔਰ ਇਨਸਟੈਂਟ ਰਿਜ਼ਲਟਸ ਆ ਰਹੇ ਨੇ ਚਾਹੇ ਉਹ ਕੈਂਸਰ ਦੇ ਹੋਣ ਚਾਹੇ ਉਹ ਬੋਨ ਡੈਂਸਿਟੀ ਦੇ ਹੋਣ ਆਈਜ਼ ਦੇ ਹੋਣ ਡਾਇਬੀਟਿਸ ਬੀਪੀ ਸਾਰਾ ਕੁਝ ਮਤਲਬ ਬੇਸਿਕ ਜੋ ਪੈਰਾਮੀਟਰਸ ਨੇ ਉਹਨਾਂ ਨੂੰ ਮੀਟ ਕਰਨ ਵਾਸਤੇ ਇਹ ਸਾਰੀਆਂ ਫੈਸਿਲਿਟੀਆਂ ਆਪਣੇ ਘਰ ਲੈ ਕੇ ਆਏ ਨੇ। I have no words to thank him. ਔਰ ਜਿਹੜੀ ਇਹ ਸਾਡੇ ਪੁਰਾਣੀ ਪੁਰਾਤਨ ਸਮਾਜ ਸੇਵਾ ਦੀ ਜਿਹੜੀ ਸਾਡੀ ਭਾਵਨਾ ਹੈ ਉਹਨੂੰ ਜ਼ਿਆਦਾ ਦਰਸਾ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਸਾਡੇ ਵੱਧ ਤੋਂ ਵੱਧ ਮੁਲਾਜ਼ਮ ਤੇ ਉਹਨਾਂ ਦੇ ਫੈਮਿਲੀਜ਼ ਔਰ ਸਾਡੇ ਸ਼ਹਿਰ ਵਾਸੀ ਵੀ ਗੁਰੂ ਨਗਰੀ ਦੇ ਆਪਾਂ ਸਾਰੇ ਵਾਸੀ ਆ ਉਹ ਇਹਦਾ ਪੂਰਾ ਭਰਪੂਰ ਲਾਭ ਉਠਾਉਣਗੇ। ਔਰ ਮੈਂ ਉਮੀਦ ਕਰਦਾ ਕਿ ਇਸੇ ਤਰ੍ਹਾਂ ਅਸੀਂ ਅੱਗੇ ਇਹਨੂੰ ਲੈ ਕੇ ਜਾਵਾਂਗੇ ਆਪਣੇ ਮਿਸ਼ਨ ਨੂੰ ਮੋੜੇ ਨਾ ਮੋੜਾ ਲਾ ਕੇ ਮੈਂ ਸਾਰੀ ਟੀਮ ਦਾ ਲਾਸਟ ਦੇ ਵਿੱਚ ਫਿਰ ਬੜਾ مشکور ਹਾਂ ਸ਼ੁਕਰਗੁਜ਼ਾਰ ਹਾਂ ਥੈਂਕਫੁਲ ਆਮ ਇੰਡੈਟਿਡ ਕਿ ਇਹਨਾਂ ਨੇ ਬੀੜਾ ਚੁੱਕਿਆ ਤੇ ਮੈਂ ਮਾਨਯੋਗ ਸਾਡੇ ਡੀਜੀ ਸਾਹਿਬ ਦੇ ਧਿਆਨ ਚ ਵੀ ਲੈਂਦਾ ਸੀ ਕਿ ਇਹ ਸਾਰੀ ਪੁਲਿਸ ਦੇ ਵਿੱਚ ਹੀ ਜੀ ਵਾਸ ਵੈਰੀ ਰਿਸੈਪਟਿਵ ਐਂਡ ਅਪਰੀਸ਼ੀਏਟਿਵ ਕਿ ਇੰਨਾ ਵੱਡਾ ਕੰਮ ਹੋਇਆ ਅਸੀਂ ਇਹਨੂੰ ਅੱਗੇ ਕੈਰੀ ਫਾਰਵਰਡ ਕਰਾਂਗੇ ਕਿਉਂਕਿ ਪੁਲਿਸ ਜਿਹੜੇ ਮੁਲਾਜ਼ਮ ਨੇ ਜੇ ਆਪਾਂ ਇਨਸਾਈਟ ਦੇਖੀ ਉਹਨਾਂ ਦੀ ਡੇਲੀ ਰੁਟੀਨ ਦੇ ਵਿੱਚ ਵਰਕ ਡਿਊਰੇਸ਼ਨ ਦੇ ਵਿੱਚ ਕੋਈ ਪਾਬੰਦੀ ਨਹੀਂ ਬਹੁਤ ਜ਼ਿਆਦਾ ਫਲੈਕਸੀਬਿਲਟੀ ਰਹਿੰਦੀ ਹੈ ਕਿਸੇ ਵੀ ਟਾਈਮ ਕੋਈ ਲਾਅ ਐਂਡ ਆਰਡਰ ਇਸ਼ੂ ਆ ਜਾਂਦਾ ਹੈ ਈਟਿੰਗ ਹੈਬਿਟਸ ਈਟਿੰਗ ਜਿਹੜਾ ਟਾਈਮ ਹੈ ਉਹ ਮੁਕਰਰ ਨਹੀਂ ਹੋ ਪਉਂਦਾ ਅਸੀਂ ਆਪਣੇ ਤੇ ਲਾ ਕੇ ਦੇਖਿਆ ਸਾਡਾ ਵੀ ਲੰਚ ਡਿਨਰ ਅੱਗੇ ਪਿੱਛੇ ਹੁੰਦਾ ਹੀ ਰਹਿੰਦਾ ਹੈ ਤੋਂ ਇਹ ਬਿਕੋਜ਼ ਇਹ ਇਨਫੋਰਸਮੈਂਟ ਏਜੰਸੀ ਹੈ ਐਂਡ ਵੀ ਆਰ ਫਰਸਟ ਰਿਸਪੌਂਡਰਸ ਤੇ ਸਾਡੇ ਹੈਲਥ ਵੀ ਤੇ ਸਾਡੇ ਫੈਮਿਲੀਜ਼ ਦੇ ਵਿੱਚ ਵੀ ਕਈ ਜਗ੍ਹਾ ਟਾਈਮ ਨਹੀਂ ਮਿਲਦਾ ਮੁਲਾਜ਼ਮਾਂ ਨੂੰ ਆਫੀਸਰਸ ਨੂੰ ਇਹ ਆਪਣੇ ਫੈਮਿਲੀ ਨੂੰ ਜਾ ਕੇ ਚੈੱਕ ਅਪ ਕਰਾ ਸਕਣ ਸੋ ਮੈਂ ਇਸ ਨੂੰ ਇੱਕ ਬੜਾ ਵੱਡਾ ਇੱਕ ਸਾਡੇ ਵਾਸਤੇ ਗਿਫਟ ਮੰਨਦਾ ਪੁਲਿਸ ਵਾਸਤੇ ਕਿ ਸਾਡੇ ਫੈਮਿਲੀਜ਼ ਨੂੰ ਆ ਕੇ ਘਰ ਦੇ ਵਿੱਚ ਚੈੱਕ ਕੀਤਾ ਜਾ ਰਿਹਾ ਔਰ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਕਿ ਇਟ ਇਜ਼ ਨਾਟ ਓਨਲੀ ਲਿਮਿਟਿਡ ਟੂ ਪੁਲਿਸ ਜੋ ਵੀ ਲੋੜਵੰਦ ਜਾਂ ਜਿਹੜਾ ਵੀ ਬੰਦੇ ਨੂੰ ਮਹਿਸੂਸ ਹੁੰਦਾ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਥਰੂ ਮੀਡੀਆ ਆਲਸੋ ਕਿ ਦੇ ਆਰ ਮੋਸਟ ਵੈਲਕਮ ਰੋਤ ਆਲੀਵਾਲ ਸਾਹਿਬ ਦਾ ਤੇ ਸਾਰੀ ਟੀਮ ਦਾ ਦਿਲ ਬਹੁਤ ਵੱਡਾ ਹੈ ਐਂਡ ਹੀ ਇਸ ਆਲਵੇਜ਼ ਰੈਡੀ ਟੂ ਹੈਲਪ ਔਰ ਇਹਦੇ ਨਾਲ ਜਿਹੜੀ ਕੰਟੈਂਟਮੈਂਟ ਮਿਲਦੀ ਹੈ ਅਮਰੀਕਾ ਲੋ ਦੇ ਵਰਗਾਤਾ ਕੋਈ ਆਪਣੇ ਆਪ ਨੂੰ ਖੁਸ਼ੀ ਦਾ ਇਜ਼ਹਾਰ ਕਰਨ ਦਾ ਕੋਈ ਤਰੀਕਾ ਹੀ ਹੋਰ ਨਹੀਂ ਹੈ ਪਰ ਇਹਦੀ ਲੋੜ ਕਿੰਨੀ ਥੀ ਕਿਉਂਕਿ ਤੁਸੀਂ ਕਹਿੰਦੇ ਕਾਫੀ ਜ਼ਿਆਦਾ ਫੀਲਡ 'ਚ ਰਹਿੰਦੇ ਨੇ ਲੋ ਦੇਖੋ ਲੋਡ ਬਿਲਕੁਲ ਹੁੰਦੀ ਹੈ बिकॉज ਦਿਸ ਇਸ ਅ ਨੈਗਲੈਕਟਡ ਏਰੀਆ ਸਾਡੇ ਇੱਕ ਹੋਰ ਪ੍ਰੋਬਲਮ ਹੈ ਸਾਡੀ ਜਿਹੜੀ ਮਾਨਸਿਕਤਾ ਜਿਵੇਂ ਤਾਲੀਵਾਲ ਸਾਹਿਬ ਨੇ ਕਿਹਾ ਕਿ ਅਸੀਂ ਗੱਲ ਉਹਨੂੰ ਡਿਲੇ ਕਰਦੇ ਰਹਿੰਦੇ ਹਾਂ ਜੇ ਸਾਨੂੰ ਕੋਈ ਇੰਡੀਕੇਸ਼ਨ ਆਉਂਦੀ ਵੀ ਹੈ ਆਪਾਂ ਕਹਿੰਦੇ ਕੋਈ ਨਹੀਂ ਠੀਕ ਹੋ ਜਾਊਗਾ ਐਂਡ ਦੂਜਾ ਲੋਕਲ ਸਲਾਹ ਦੇਣ ਵਾਲੇ ਬਹੁਤ ਸਾਰੇ ਹੋ ਜਾਂਦੇ ਹਰੇਕ ਬੰਦਾ ਕਹਿੰਦਾ ਤੇਰੇ ਆ ਪ੍ਰੋਬਲਮ ਹੈ ਤੂੰ ਆ ਖਾ ਲੈ ਚੂਰਨ ਖਾ ਲੈ ਉਹ ਖਾ ਲੈ ਬਟ ਮੈਡੀਕਲੀ ਐਂਡ ਸਾਇੰਟਿਫਿਕ ਚੀਜ਼ਾਂ ਡਿਫਰੈਂਟ ਨੇ ਸੋ ਇੱਕ ਆਪਰਚੂਨਿਟੀ ਮਿਲੀ ਹੈ ਇੱਕ ਉਹਨਾਂ ਨੂੰ ਜਗ੍ਹਾ ਮਿਲੀ ਹੈ ਜਿੱਥੇ ਆ ਕੇ ਉਹ ਆਪਣੇ ਆਪ ਨੂੰ ਇਹ ਵੀ ਮਹਿਸੂਸ ਕਰ ਰਹੇ ਕਿ ਸਾਡੇ ਆਪਣੇ ਘਰ ਚ ਕੈਂਪ ਹੈ ਇਹ ਵੀ ਇੱਕ ਸਾਈਕੋਲੋਜੀਕਲ ਹੁੰਦਾ ਕੁਝ ਨੂੰ ਸਾਈਕੋ ਸਾਈਕੋਲੋਜੀਕਲੀ ਇਹ ਬੈਰੀਅਰ ਹੁੰਦਾ ਕਿ ਮੈਂ ਹਸਪੀਟਲ ਨਾ ਜਾਵਾਂ ਸੋ ਦਿਸ ਇਜ਼ ਇਨ ਹਾਊਸ ਚੈੱਕਅਪ ਚੈੱਕਅਪ ਹੈ ਜਿਸ ਦਾ ਕਿ ਮੋਰ ਕੰਫਰਟੇਬਲ ਹੈ ਫਾਰ ਦੀ ਪੇਸ਼ੈਂਟ ਸਰ ਇੱਕ ਲਾਸਟ ਵਾਲਾ ਜਿਵੇਂ ਕੋਈ ਮੁਲਾਜ਼ਮ ਸਭ ਨਾਕਿਆਂ ਤੇ ਖੜੇ ਹੋਏ ਨੇ ਕਿਤੇ ਸਪੈਸ਼ਲ ਡਿਊਟੀ ਤੇ ਲੱਗੇ ਹੋਏ ਨੇ ਜਿਹੜੇ ਅੰਮ੍ਰਿਤਸਰ ਦੇ ਮੁਲਾਜ਼ਮ ਨੇ ਉਨ੍ਹਾਂ ਵਾਸਤੇ ਕੀ ਫੈਸਿਲਿਟੀ ਹੈ ਇਸ ਕੈਂਪ ਦੇ ਵਿੱਚ ਆ?